ਜ਼ਿਲ੍ਹਾ ਸ਼ਹਿਰੀ ਪ੍ਰਧਾਨ ਆਪ ਅੰਮ੍ਰਿਤਪਾਲ ਸਿੰਘ ਪੁੱਜੇ ਗੁਰੂ ਨਾਨਕਪੁਰਾ ਵਿੱਚ। ਟਾਈਗਰ, ਪਹਿਲਵਾਨ, ਲਗਨਦੀਪ ਤੇ ਹੋਰਨਾਂ ਨੇ ਕੀਤਾ ਨਿੱਘਾ ਸਵਾਗਤ ਤੇ ਅਭਿਨੰਦਨ। ਸੱਤਰ ਸਾਲਾਂ ਵਿੱਚ ਸੱਤਾ ਵਿੱਚ ਰਹੀਆਂ ਸਰਕਾਰਾਂ ਨੇ ਸਿਰਫ ਤਾਂ ਸਿਰਫ ਸੱਤਾ ਦਾ ਸੁੱਖ ਭੋਗਿਆ, ਪੰਜਾਬ ਲਈ ਕੁਝ ਨਹੀਂ ਕੀਤਾ। ਅੰਮ੍ਰਿਤਪਾਲ ਸਿੰਘ। ਤਿੰਨ ਸਾਲਾਂ ਵਿੱਚ ਆਪ ਸਰਕਾਰ ਨੇ ਇਤਿਹਾਸਕ ਕੰਮ ਕੀਤੇ। ਆਪ ਦੇ ਸੀਨੀਅਰ ਨੌਜਵਾਨ ਆਗੂ ਜਸਵਿੰਦਰ ਸਿੰਘ ਬਿੱਲਾ ਟਾਈਗਰ ਦੇ ਮੇਨ ਮਾਰਕੀਟ ਗੁਰੂ ਨਾਨਕਪੁਰਾ ਸਥਿਤ ਦਫ਼ਤਰ ਵਿੱਚ ਅੱਜ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਅੰਮ੍ਰਿਤਪਾਲ ਸਿੰਘ, ਜੋ ਕਿ ਜ਼ਿਲ੍ਹਾ ਯੋਜਨਾ ਪਲੈਨਿੰਗ ਬੋਰਡ ਦੇ ਚੇਅਰਮੈਨ ਵੀ ਹਨ, ਉਚੇਚੇ ਤੌਰ ਤੇ ਉਹਨਾਂ ਦੇ ਦਫ਼ਤਰ ਵਿੱਚ ਪੁੱਜੇ, ਜਿੱਥੇ ਉਹਨਾਂ ਦਾ ਟਾਈਗਰ, ਪਹਿਲਵਾਨ, ਲਗਨਦੀਪ ਤੇ ਆਪ ਦੇ ਜੁਝਾਰੂ ਵਰਕਰਾਂ, ਬਲਾਕ ਪ੍ਰਧਾਨਾਂ ਤੇ ਹੋਰ ਪਤਵੰਤਿਆਂ ਨੇ ਉਹਨਾਂ ਦਾ ਨਿੱਘਾ ਸਵਾਗਤ ਤੇ ਅਭਿਨੰਦਨ ਕੀਤਾ। ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਟਾਈਗਰ ਪਹਿਲਵਾਨ ਟਾਈਗਰ ਪਹਿਲਵਾਨ ਤੇ ਲਗਨਦੀਪ ਨੇ ਆਪਣੇ ਆਪਣੇ ਵਾਰਡਾਂ ਦੀ ਸਮੱਸਿਆਵਾਂ ਸੰਬੰਧੀ ਅੰਮ੍ਰਿਤਪਾਲ ਸਿੰਘ ਨਾਲ ਡੂੰਘਾ ਵਿਚਾਰ ਵਟਾਂਦਰਾ ਕੀਤਾ। ਆਪਣੇ ਸੰਬੋਧਨ ਵਿੱਚ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਅੰਮ੍ਰਿਤਪਾਲ ਸਿੰਘ ਨੇ ਸਰਕਾਰ ਵੱਲੋਂ ਲੋਕਾਂ ਲਈ ਚਲਾਈ ਜਾ ਰਹੀ ਭਲਾਈ ਸਕੀਮਾਂ ਪ੍ਰਤੀ ਜਾਗਰੂਕ ਕਰਨ ਲਈ ਤੇ ਲੋਕਾਂ ਦੀ ਸਮੱਸਿਆਵਾਂ ਦੇ ਹੱਲ ਸੰਬੰਧੀ ਨਾਲ ਇਕਜੁੱਟਤਾ ਨਾਲ ਕਾਰਜ ਕਰਨ ਦਾ ਸਾਰਿਆਂ ਨੂੰ ਆਹਵਾਨ ਕੀਤਾ। ਟਾਈਗਰ ਨੇ ਪੁੱਜੇ ਸਾਰੇ ਵਰਕਰਾਂ ਤੇ ਬਲਾਕ ਪ੍ਰਧਾਨਾਂ ਦਾ ਭਾਰੀ ਤਾਦਾਦ ਵਿੱਚ ਪੁੱਜਣ ਤੇ ਸ਼ੁਕਰੀਆ ਅਦਾ ਕੀਤਾ ਤੇ ਆਖਿਆ ਕਿ ਆਓ ਆਪਣੇ ਆਪਣੇ ਵਾਰਡਾਂ ਦੇ ਰਲ ਮਿਲ ਕੇ ਮਿਹਨਤ ਨਾਲ ਵਿਕਾਸ ਕਾਰਜਾਂ ਨੂੰ ਨੇਪਰੇ ਚਾੜੀਏ।
ਸਾਡੇ ਵੱਡੇ ਭਾਜੀ ਡਾਕਟਰ ਅਮਿਤ ਜੀ, ਜੋ ਕਿ ਸਾਡੇ ਹਲਕੇ ਦੇ ਸੰਗਠਨ ਇੰਚਾਰਜ ਨੇ, ਸਾਡੇ ਕੌਂਸਲਰ ਸਾਹਿਬ ਜਸਵਿੰਦਰ ਬਿੱਲਾ ਜੀ, ਸਾਡੇ ਵੱਡੇ ਭਰਾ, ਸਾਡੇ ਲਗਨਦੀਪ ਜੀ ਕੌਂਸਲਰ ਸਾਹਿਬ ਔਰ ਸਾਡੇ ਬਲਾਕ ਪ੍ਰੈਜ਼ੀਡੈਂਟ ਮੇਰੇ ਵੱਡੇ ਵੀਰ, ਜੋ ਹਮੇਸ਼ਾ ਸਾਨੂੰ ਹਦਾਇਤ ਦਿੰਦੇ ਨੇ ਕਿ ਤਗੜੇ ਹੋ ਕੇ ਕੰਮ ਕਰੋ, ਸਾਡੇ ਮਨਜੀਤ ਰਾਵਤ ਜੀ ਔਰ ਬਹੁਤ ਸਤਿਕਾਰਯੋਗ ਸਾਡੇ ਸਾਰੇ ਹੀ ਸੀਨੀਅਰ, ਅੱਜ ਆਪਾਂ ਇਕੱਠੇ ਹੋਏ ਹਾਂ।
ਸਾਡੇ ਹਲਕਾ ਇੰਚਾਰਜ ਤੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਾਡੇ ਏਰੀਏ ਦੀ ਗੱਲ ਕਰੀਏ ਤਾਂ ਸਰ, ਤਕਰੀਬਨ ਤਕਰੀਬਨ ਸਾਰਾ ਬਹੁਤ ਵਧੀਆ ਚੱਲ ਰਿਹਾ। ਫਿਰ ਵੀ ਜਿਹੜੀ ਸਾਡੀ ਯੂਨੀਵਰਸਿਟੀ ਦੀ ਮੇਨ ਰੋਡ ਹੈ ਸਭ ਤੋਂ ਵੱਡੀ, ਉਹਦੀ ਪ੍ਰੋਬਲਮ ਆ ਰਹੀ ਹੈ।
ਕਿਉਂਕਿ ਇਹਨੂੰ ਬਹੁਤ ਦੇਰ ਦਾ ਕਹਿ ਰਿਹਾ ਕਿ ਫੋਰ ਲੇਨ ਹੋਊਗੀ। ਚਲੋ ਫੋਰ ਲੇਨ ਤੇ ਜਦੋਂ ਹੋਣੀ ਹੈ, ਬਟ ਅਜੇ ਤੱਕ ਜਿਹੜੀ ਇਹ ਸਿੰਗਲ ਲੇਅਰ ਹੈ ਵੀ ਪੂਰੀ ਨਹੀਂ ਹੈਗੀ, ਸਹੀ ਤਰੀਕੇ ਨਾਲ ਬਣੀ ਹੋਈ। ਇਹਦੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ। ਇੱਧਰਲਾ ਵੀ ਸਾਰਾ ਏਰੀਆ ਉੱਧਰ ਨੂੰ ਜਾਂਦਾ ਹੈ।
ਪਤਵੰਤੇ ਸੱਜਣ, ਮੇਰੇ ਵੀਰ, ਸਾਰਿਆਂ ਵੱਲੋਂ ਵਾਰਡ ਨੰਬਰ ਇੱਕੀ ਵੱਲੋਂ ਮੈਂ ਇਹਨਾਂ ਦਾ ਜੀ ਆਇਆਂ ਆਖਦਾ, ਮੇਰੇ ਆਫਿਸ ਆਏ ਨੇ। ਸਾਡੇ ਵਾਰਡ ਦੀ ਪਹਿਲੀ ਗੱਲ ਤੇ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਹਾਂ ਅੰਮ੍ਰਿਤਪਾਲ ਜੀ, ਕਿ ਤੁਹਾਡੇ ਕੋਲ ਜਿਹੜਾ ਸਾਡਾ ਰੇਲਵੇ ਦਾ ਪੁਲ ਬਣਨਾ ਹੈ, ਉਹ ਤੁਹਾਡੇ ਥਰੂ ਜਿਹੜੇ ਤੁਹਾਡੇ ਫੰਡ ਨੇ ਉਹਨਾਂ ਦੁਆਰਾ, ਤੁਹਾਡੀ ਪਲੈਨਿੰਗ ਦੇ ਦੁਆਰਾ ਉਹ ਜਿਹੜਾ ਪੁਲ ਬਣਨ ਜਾ ਰਿਹਾ, ਉਹਦੇ ਵਾਸਤੇ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ। ਫਲਾਈਓਵਰ ਬਣਿਆ, ਬਹੁਤ ਉਹਨਾਂ ਨੇ ਘੱਟ ਜਗ੍ਹਾ ਲੈ ਕੇ, ਜਿਹੜਾ ਤੁਸੀਂ ਦੇਖਣਾ, ਮੈਂ ਤੁਹਾਨੂੰ ਮੀਟਿੰਗ ਤੋਂ ਬਾਅਦ ਚੈੱਕ ਵੀ ਕਰਾ ਕੇ ਲਿਆਉਣਾ ਵਾ, ਵੀ ਉਸ ਪੁਲ ਦੀ ਜਿਹੜੀ ਬਣਤਰ ਆ ਉਹ ਬਹੁਤ ਥੋੜ੍ਹੇ ਮੀਟਰਾਂ ਦੇ ਵਿੱਚ ਆ। ਉਸੇ ਤਰੀਕੇ ਦੇ ਨਾਲ ਹੀ ਮੈਂ ਚਾਹੁੰਦਾ ਜੇ ਗੁਰੂ ਨਾਨਕਪੁਰੇ ਦਾ ਫਲਾਈਓਵਰ ਜਦੋਂ ਬਣਨਾ ਹੈ, ਉਹ ਘੱਟ ਤੋਂ ਘੱਟ ਜਗ੍ਹਾ ਲੈ ਕੇ, ਤਾਂ ਜੋ ਸਾਡੇ ਮੁਹੱਲੇ ਜਿਹੜੇ ਲੱਗਦੇ ਨੇ ਉਹਨਾਂ ਦੀ ਸਹੂਲਤ ਵਾਸਤੇ ਆਪਾਂ ਪੁਲ ਬਣਾਉਣਾ ਜਾ ਰਹੇ ਆ, ਜਿਹੜੇ ਸਾਡੇ ਮੁਹੱਲਾ ਨਿਵਾਸੀ ਆ ਉਹਨਾਂ ਨੂੰ ਜਿਹੜਾ ਇਹਦਾ ਲਾਭ ਮਿਲ ਸਕੇ। ਔਰ ਮੈਂ ਤੁਹਾਡੇ ਧਿਆਨ ਦੇ ਵਿੱਚ ਇਹ ਗੱਲ ਲਿਆਉਣਾ ਚਾਹੁੰਦਾ ਵਾਂ ਵੀ ਜਦੋਂ ਵੀ ਆਪਾਂ ਪੁਲ ਬਣਾਉਣਾ, ਉਹ ਤੋਂ ਪਹਿਲਾਂ ਸਾਡੀ ਇੱਕ ਮੀਟਿੰਗ ਉਹਨਾਂ ਦੇ ਨਾਲ ਕਰਾਈ ਜਾਵੇ, ਤਾਂ ਜੋ ਥੋੜ੍ਹੀ ਜਗ੍ਹਾ ਦੇ ਵਿੱਚ ਉਹ ਫਲਾਈਓਵਰ, ਜਿੰਨੀ ਵੀ ਘੱਟ ਤੋਂ ਘੱਟ ਜਗ੍ਹਾ ਉਹਨੂੰ ਲੈ ਕੇ ਤੇ ਫਿਰ ਫਲਾਈਓਵਰ ਤਿਆਰ ਹੋਵੇ, ਤਾਂ ਜੋ ਜਿਹੜੀ ਸਾਡੀ ਜਨਤਾ ਹੈ ਉਹਦੇ ਵੱਲੋਂ ਕੋਈ ਵਿਰੋਧ ਦਾ ਸਾਹਮਣਾ ਨਾ ਕਰਨਾ ਪਵੇ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਤੁਸੀਂ ਪਿਛਲੇ ਦਿਨੀ ਦੇਖਿਆ ਹੋਵੇਗਾ, ਸਾਡੀ ਵਾਰਡ ਦੇ ਵਿੱਚ ਦੂਸਰੇ ਵਾਰਡ ਦਾ ਕੌਂਸਲਰ ਜਿਹੜਾ ਠੇਕਾ ਖੋਲ੍ਹਿਆ ਸੀ, ਉਹਦਾ ਤੁਸੀਂ ਵਿਰੋਧ ਦੇਖਿਆ ਹੀ ਆ ਕਿ ਬਹੁਤ ਜ਼ਿਆਦਾ ਵਿਰੋਧ ਹੋਇਆ ਸੀ, ਕਿਉਂਕਿ ਸਮਾਜਿਕ ਸਮਾਜ ਦੇ ਵਿੱਚ ਗੰਦ ਪਾਉਣ ਵਾਲੀਆਂ ਚੀਜ਼ਾਂ ਜਾਂ ਸਮਾਜ ਨੂੰ ਜਿਹੜਾ ਗਲਤ ਮੈਸੇਜ ਦੇਣ ਵਾਲੀਆਂ ਚੀਜ਼ਾਂ ਉਹ ਨਹੀਂ ਅਸੀਂ ਆਪਣੇ ਵਾਰਡ ਦੇ ਵਿੱਚ ਚੱਲਣ ਦੇਣੀਆਂ। ਸੋ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਵਾਂ ਕਿ ਜਿਹੜਾ ਫਲਾਈਓਵਰ ਆ ਉਹ ਸਾਡੇ ਨਾਲ ਮੀਟਿੰਗ ਕਰਾਉਣ ਤੋਂ ਬਾਅਦ ਹੀ ਸ਼ੁਰੂ ਕੀਤਾ ਜਾਵੇ ਔਰ ਸਾਡੇ ਜਿਹੜੇ ਮੁਹੱਲੇ ਦੀਆਂ ਗਲੀਆਂ ਵਾ ਉਹ ਵੱਧ ਤੋਂ ਵੱਧ ਬਚ ਸਕਣ।